ਰੇਸ਼ਮ ਜੀ, ਉਹ ਮਾਤਾ ਜੀ ਵਾਲਾ ਸੀਨ ਕਿਵੇਂ ਦੇਖਿਆ ਤੁਸੀਂ? ਉਦੋਂ ਕਿਸ਼ਤੀ ਵਿੱਚ ਸੀ, ਤੁਹਾਨੂੰ ਕਿਸੇ ਨੇ ਹੱਥ ਮਾਰਿਆ, ਤੁਹਾਨੂੰ ਫੋਨ ਆਂਦਾ, ਕੀ ਮਾਹੌਲ ਕੀ ਬਣਿਆ ਤੁਹਾਡੇ ਨਾਲ ਉੱਥੇ?
ਉਹ ਤਾਂ ਬਾਈ ਮੈਨੂੰ ਹੁਣੇ ਵੀ ਰੋਣਾ ਆ ਜਾਂਦਾ। ਉਹ ਪਤਾ ਨਹੀਂ ਕੀ ਹੋਇਆ ਕੀ ਨਹੀਂ ਜੋ।
ਹੂੰ ਮੈਂ ਅੰਡਰਸਟੈਂਡ ਕਰਦਾ ਅ, ਜਿਹੜੇ ਹਾਲਾਤਾਂ ਵਿੱਚ ਤੁਸੀਂ ਉੱਥੇ ਹੈਗੇ ਹੋ, ਤੁਸੀਂ ਭਾਵੁਕ ਵੀ ਹੋ ਰਹੇ ਹੋ, ਮੈਂ ਅੰਡਰਸਟੈਂਡ ਕਰਦਾ।
ਉਹਨਾਂ ਦੇ ਗੋਡੇ ਕੰਮ ਨਹੀਂ ਕਰਦੇ, ਹਾਰਟ ਪੇਸ਼ੈਂਟ ਹੈ, ਦੋਵੇਂ ਬਜ਼ੁਰਗ ਨੇ।
ਜੀ ਜੀ
ਕਿੱਦਾਂ ਉਹਨਾਂ ਨੇ ਹਨਾ ਸਮਾਨ ਉੱਤੇ ਚੜਾਇਆ ਹੋਏਗਾ, ਜਿਹੜੇ ਆਪ ਮਤਲਬ ਇੰਨੇ ਦੁੱਖ ਦੇ ਵਿੱਚ ਨੇ।
ਜੀ।
ਉਹ ਦੇਖ ਕੇ
ਹੌਸਲਾ ਰੱਖੋ ਤੁਸੀਂ, ਹੌਸਲਾ ਰੱਖੋ, ਤੁਸੀਂ ਬੜੇ ਹੌਸਲੇ ਵਾਲੇ ਹੋ, ਤੁਹਾਨੂੰ ਦੇਖ ਕੇ ਬੜੇ ਲੋਕਾਂ ਨੂੰ ਹੌਸਲਾ ਮਿਲਣਾ ਹੈ। ਮੈਂ ਜਿੱਥੇ ਤੁਹਾਨੂੰ ਅੱਜ ਇੱਕ ਸਲੂਟ ਕਰਦਾ, ਉੱਥੇ ਮੇਰਾ ਸਿਰ ਵੀ ਝੁਕਦਾ ਤੁਹਾਡੀ ਸੇਵਾ ਦੇ ਮੂਹਰੇ।
ਵਾਹਿਗੁਰੂ।
ਤੁਹਾਡੀ ਇੱਕ ਰੀਲ ਸਾਡੇ New Zealand ਦੇ ਪੰਜਾਬੀਆਂ ਦੇ ਵਿੱਚ ਬੜੀ ਵਾਇਰਲ ਹੋ ਰਹੀ ਹੈ। ਮਾਤਾ ਜੀ ਪਾਣੀ ਪੀ ਰਹੇ ਹੈ, ਉਹਨਾਂ ਦੇ ਹੱਥ ਕੰਬ ਰਹੇ ਹੈ, ਤੁਸੀਂ ਬਾਪੂ ਉਹਨਾਂ ਨੂੰ ਜੱਫੀ ਵੀ ਪਾਈ। ਹਾਲਾਤ ਜਿਵੇਂ ਦੇ ਮਰਜ਼ੀ ਹੈ, ਪਰ ਰੇਸ਼ਮ ਅਨਮੋਲ ਅੱਜ ਵੀ ਪੰਜਾਬੀਅਤ ਦੇ ਨਾਲ ਖੜੇ ਆ। ਅਸੀਂ ਬਹੁਤ ਤੁਹਾਨੂੰ ਸਲੂਟ ਕਰਦੇ ਹਾਂ, ਸਾਡਾ ਸਿਰ ਝੁਕਦਾ ਹੈ।
ਉਦੋਂ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਵੀ ਰੱਬਾ ਸਾਡੀ ਜਾਨ ਲੈ ਲੈ, ਕਿਸੇ ਨੂੰ ਇੰਨਾ ਮਜਬੂਰ ਨਾ ਕਰ ਘੱਟ ਤੋਂ ਘੱਟ ਕਿ ਬੰਦਾ ਹੈਲਪਲੈਸ ਹੈ, ਕਰੇ ਤਾਂ ਕੀ ਕਰੇ।
ਜੀ ਜੀ
ਤਿੰਨ ਦਿਨ ਤੋਂ ਰੋਟੀ ਨਹੀਂ, ਪਾਣੀ ਨਹੀਂ, ਚਲੋ ਰੋਟੀ ਦੂਰ ਦੀ ਗੱਲ ਹੈ, ਪਾਣੀ ਹੋਵੇ ਬੰਦੇ ਕੋਲ। ਹੁਣ ਲਾਈਟ ਭੱਜ ਗਈ ਹੈ, ਮੋਟਰਾਂ ਚੱਲ ਨਹੀਂ ਰਹੀਆਂ, ਪੀਣ ਤੱਕ ਦਾ ਪਾਣੀ ਨਹੀਂ ਹੈਗਾ।
ਜੀ ਹੂੰ
ਸਾਰੇ Punjabi, ਸਾਡਾ ਯੂਥ ਜਿਨ੍ਹਾਂ ਨੂੰ ਪ੍ਰੋਪਾਗੈਂਡਾ ਕਰਕੇ ਕਈ ਵਾਰੀ ਮਾੜਾ ਕਿਹਾ ਜਾਂਦਾ ਸੀ ਜਾਂ ਚੌੜੇ ਟਾਇਰ ਪਾ ਕੇ ਫੁਕਰੀਆਂ ਮਾਰਦੇ ਆ, ਉੜਦਾ Punjab, ਪਤਾ ਨਹੀਂ ਕੀ ਕੀ ਦੱਸਿਆ ਗਿਆ ਸਾਨੂੰ।
ਜੀ ਜੀ
ਅੱਜ ਮੈਨੂੰ ਮੇਰਾ ਸਿਰ ਝੁਕਦਾ ਸਾਰੇ ਯੂਥ ਦੇ ਅੱਗੇ ਔਰ ਮੈਨੂੰ ਬੜੀ ਖੁਸ਼ੀ ਤੇ ਮਾਣ ਹੁੰਦਾ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਹਰਿਆਣਾ Punjab ਸਾਡਾ ਭਾਈਚਾਰਾ ਬਣਿਆ ਸੀਗਾ, ਉਹ ਉਹ ਬਰਕਰਾਰ ਹੈ ਤੇ ਵੱਡਾ ਹੋ ਰਿਹਾ। ਹਰਿਆਣੇ ਤੋਂ ਬਹੁਤ ਸਾਰੀ ਹੈਲਪ ਆ ਰਹੀ ਹੈ।
ਜੀ
और बड़ा अच्छा ये लग रहा है कि हमारे को हाथ जोड़ जोड़ के लोगों को ये बोलना पड़ रहा है हरियाणा के अंदर कि आप सामान को रोको, जो राहत सामग्री वो काफी मात्रा में यहाँ पहुंच चुकी है।
ਹੂੰ ਜੀ ਜੀ
जितने जो भी यहाँ पीड़ित हैं।
ਜੀ
साथियों, हमारे पास इतना माल मटेरियल आ रहा है मेवात से कि हम यहाँ किस तरह डिस्ट्रीब्यूट करें, अभी हम उस चीज में असमंजस में है साथियों।
ਜਿੰਨੇ ਸਾਡੇ ਐਨ ਆਰ ਆਈ ਭਰਾ ਹੈ, ਚਾਹੇ ਉਹ New Zealand ਹੈ, ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਜਿੱਥੇ ਵੀ ਹੈ, ਉਹ ਆਪਣਾ ਇਲਾਕਾ, ਆਪਣਾ ਪਿੰਡ ਜਾਂ ਕੁਝ ਘਰ ਨਾ ਜੇ ਗੋਦ ਲੈ ਲੈਣ, ਹੈ ਨਾ, ਲੋ ਜੀ ਵੀ ਮੇਰੇ ਪਿੰਡ ਦੀ, ਤੁਸੀਂ ਇਕੱਠੇ ਹੋ ਕੇ ਉੱਥੇ ਅਮਰੀਕਾ, ਕੈਨੇਡਾ ਜਿੱਥੇ ਵੀ ਬੈਠੇ ਹੋ, ਇਕੱਠੇ ਹੋ ਕੇ ਕਿਸੇ ਪਿੰਡ ਦੀ ਜ਼ਿੰਮੇਵਾਰੀ ਲੈ ਲਓ, ਦੋ ਚਾਰ ਘਰਾਂ ਦੀ ਜ਼ਿੰਮੇਵਾਰੀ ਲੈ ਲਓ ਵੀ ਇਹਨਾਂ ਦਾ ਸਰਵਾਈਵਲ ਆਪਾਂ ਹੈਲਪ ਕਰਾਂਗੇ।
ਜੀ, ਬਿਲਕੁਲ ਠੀਕ ਹੈ
ਤਾਂ ਇਹ ਸਭ ਤੋਂ ਵਧੀਆ ਤਰੀਕਾ ਇੱਕ।
ਜੀ।
ਬਾਕੀ ਚਲੋ ਸਰਕਾਰਾਂ ਆਪਾਂ ਸਾਰੇ ਲੱਗੇ ਹੋਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ radio SadeAala ਤੇ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ। Punjab ਦੀ ਤਾਜ਼ਾ ਤਰੀਨ ਜਾਣਕਾਰੀ, ਮਾਝੇ ਦੇ ਵਿੱਚ ਇਸ ਹਾਲਾਤ ਬਹੁਤ ਪੁਖਤਾ ਨੇ, ਬਹੁਤ ਖਰਾਬ ਨੇ।
ਲਿਆਓ ਕਵਰ ਲੈ।
ਖਾਸ ਕਰਕੇ ਆਪਾਂ ਲਹਿੰਦੇ ਤੇ ਚੜ੍ਹਦੇ Punjab ਦੀ ਗੱਲ ਕਰ ਰਹੇ ਹਾਂ। ਮਾਲਵੇ ਦੇ ਕੁਝ ਇਲਾਕਿਆਂ ਦੇ ਵਿੱਚ ਵੀ ਪਾਣੀ ਆ ਗਿਆ, ਪਰ ਮਾਝਾ ਦੇ ਹਾਲਾਤ ਜਿਹੜੇ ਆ ਕਾਫੀ ਗੰਭੀਰ ਹੈ। ਤੇ ਸਾਡੇ ਨਾਲ Punjab ਤੋਂ ਜੁੜੇ ਨੇ ਰੇਸ਼ਮ ਸਿੰਘ ਅਨਮੋਲ। ਕਿਸੇ ਨਾਮ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਹੈ, ਇਹਨਾਂ ਦਾ ਨਾਮ ਵੈਸੇ ਹੀ ਬੜੇ ਉੱਚੇ ਪੱਧਰ ਤੇ ਹੈ। ਕਿਸਾਨੀ ਸੰਘਰਸ਼ ਦੇ ਉੱਤੇ ਵੀ ਬਿੰਦਰ ਸਿੰਘ ਮਾਨ ਦਾ ਲਿਖਿਆ ਗੀਤ ਇਹਨਾਂ ਨੇ ਗਾਇਆ। ਅਨਮੋਲ ਜੀ, ਸਭ ਤੋਂ ਪਹਿਲਾਂ welcome to radio SadeAala, ਕੀ ਹਾਲ ਚਾਲ ਹੈ ਤੁਹਾਡਾ?
ਹਾਲ ਚਾਲ ਠੀਕ ਠਾਕ ਹੈ ਜੀ, ਵਿੱਚ ਥੋੜਾ ਜਿਹਾ ਬੁਖਾਰ ਹੋ ਗਿਆ ਸੀਗਾ ਤੇ ਹੁਣ ਬਾਕੀ ਚੜ੍ਹਦੀ ਕਲਾ ਹੈ ਜੀ, ਡਟੇ ਹੋਏ ਆ ਜਿੰਨੇ ਕੁ ਸਾਡੀ ਔਕਾਤ।
ਜੀ, ਜੀ, ਅਸੀਂ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਤੁਸੀਂ ਸਿਹਤਯਾਬ ਰਹੋ, ਤੁਹਾਡਾ ਆਲਾ ਦੁਆਲਾ ਠੀਕ ਰਹੇ, ਤੁਹਾਡੇ ਮਿੱਤਰ ਦੋਸਤ ਭਾਈ ਠੀਕ ਰਹਿਣ। ਮਾਝੇ ਦੇ ਕੀ ਹਾਲਾਤ ਹੈ ਜੀ? ਮਾਝੇ ਦੇ ਹਾਲਾਤ ਇਸ ਟਾਈਮ ਬੜੇ ਪੁਖਤਾ ਨੇ।
ਆਪਾਂ ਮਾਝੇ ਦੀ ਧਰਤੀ ਤੇ ਹੀ ਖੜੇ ਹਾਂ ਜੀ ਇਸ ਟਾਈਮ।
ਜੀ ਜੀ।
ਹਾਲਾਂਕਿ ਸਟਾਰਟਿੰਗ 'ਚ ਬਹੁਤ ਮਾੜੇ ਹਾਲਾਤ ਸੀਗੇ, ਘਰਾਂ ਦੇ ਵਿੱਚ ਪੀਣ ਤੱਕ ਦਾ ਪਾਣੀ ਨਹੀਂ ਸੀਗਾ।
ਜੀ।
ਕਈ ਵਾਰ ਤਾਂ ਵੀਡੀਓ ਦੇਖ ਕੇ ਇਮੋਸ਼ਨਲ ਹੋ ਜਾਂਦਾ ਸੀਗਾ ਮਨ ਕਿ ਰੱਬਾ ਇਹ ਕੀ ਕਹਿਰ ਵਰਤਾਤਾ।
ਜੀ।
ਤੇ ਹੁਣ ਰਾਸ਼ਨ ਕਾਫੀ ਪਹੁੰਚ ਚੁੱਕਿਆ। ਤੁਹਾਨੂੰ ਪਤਾ ਹੀ ਹੈ Punjab ਤਾਂ ਕਿਸੇ ਨਾਲ ਵਿਤਕਰਾ ਕਰਦਾ ਹੀ ਨਹੀਂ ਹੈਗਾ।
ਜੀ।
ਔਰ ਸਾਰੇ Punjabi, ਸਾਡਾ ਯੂਥ ਜਿਨ੍ਹਾਂ ਨੂੰ ਪ੍ਰੋਪਾਗੈਂਡਾ ਕਰਕੇ ਕਈ ਵਾਰੀ ਮਾੜਾ ਕਿਹਾ ਜਾਂਦਾ ਸੀ ਜਾਂ ਚੌੜੇ ਟਾਇਰ ਪਾ ਕੇ ਫੁਕਰੀਆਂ ਮਾਰਦੇ ਆ, ਉੜਦਾ Punjab, ਪਤਾ ਨਹੀਂ ਕੀ ਕੀ ਦੱਸਿਆ ਗਿਆ ਸਾਨੂੰ।
ਜੀ ਜੀ।
ਅੱਜ ਮੈਨੂੰ ਮੇਰਾ ਸਿਰ ਝੁਕਦਾ ਸਾਰੇ ਯੂਥ ਦੇ ਅੱਗੇ ਔਰ ਮੇਰੀ ਮਿਊਜ਼ਿਕ ਇੰਡਸਟਰੀ ਹੈ, ਜਿੰਨੇ ਵੀ ਕਲਾਕਾਰ ਸਾਡਾ ਭਾਈਚਾਰਾ ਹੈ, ਸਾਰੇ ਜਾਂ ਸੜਕਾਂ ਤੇ ਹੈ ਜਾਂ ਉਹਨਾਂ ਦੀ ਟੀਮ ਸੜਕਾਂ ਤੇ ਹੈ ਜਾਂ ਫਾਈਨੈਂਸ਼ੀਅਲੀ ਹੈਲਪ ਕਰ ਰਹੇ ਹੈ।
ਜੀ ਜੀ, ਜੀ।
ਸਾਡੀਆਂ ਸਮਾਜ ਸੇਵੀ ਸੰਸਥਾਵਾਂ, ਚਾਹੇ ਖਾਲਸਾ ਏਡ ਹੈ, ਗਲੋਬਲ ਸਿੱਖ ਹੈ, ਉਹ ਵੀ ਸਾਰੇ ਹੈਲਪ ਕਰ ਰਹੇ ਨੇ।
ਜੀ,
ਔਰ ਇੱਕ ਵਧੀਆ ਗੱਲ ਇਹ ਹੈ ਇਸ ਦੁੱਖ ਦੀ ਘੜੀ ਦੇ ਵਿੱਚ ਕਿ ਜਿਹੜਾ ਰੀਯੂਨਾਈਟ ਹੋ ਰਿਹਾ Punjab ਸਾਰਾ ਹੀ, ਉਹ ਜੋ ਗੁਰੂਆਂ ਨੇ ਸਾਨੂੰ ਜਿਸ ਰਸਤੇ ਤੇ ਚਲਾਇਆ ਹੈ, ਤੇ ਆਪਾਂ ਸਾਰੇ ਡਟੇ ਹੋਏ ਹਾਂ ਔਰ ਜਿੰਨੇ ਵੀ ਲੋਕੀ ਡਟੇ ਹੋਏ ਨੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਦਿਲ ਤੋਂ ਸਜਦਾ ਕਰਦਾ।
ਜੀ ਬਿਲਕੁਲ ਜੀ,
ਹਾਂਜੀ।
ਜੀ। Punjabi ਮੁੰਡਿਆਂ ਨੂੰ ਕਾਫੀ ਗਲਤ ਠਹਿਰਾਇਆ ਜਾ ਰਿਹਾ ਸੀ ਨਸ਼ਿਆਂ ਦੇ ਵਿਰੁੱਧ, ਨਸ਼ਿਆਂ ਦੇ ਖਿਲਾਫ, ਕਿ ਨਸ਼ਿਆਂ 'ਚ ਗਲਤਾਨ ਹੋ ਗਈ ਪੰਜਾਬੀਅਤ, ਬਟ I ਉਹੀ ਪੰਜਾ- ਪੰਜਾਬੀਅਤ ਅੱਜ ਜਿਹੜੀ ਉੱਥੇ ਹੜ੍ਹਾਂ ਦੇ ਬਾਬਤ ਸੇਵਾ ਭਾਵਨਾ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ, ਚਾਹੇ ਉਹ ਕਲਾਕਾਰ ਨੇ, ਚਾਹੇ ਉਹ ਕੋਈ ਵੀ ਖਿੱਤਾ ਹੈ।
ਪਰ ਮੈਂ ਸਾਰੇ ਕਲਾਕਾਰਾਂ ਨੂੰ, ਮੇਰੀ ਮਿਊਜ਼ਿਕ ਇੰਡਸਟਰੀ ਨੂੰ, ਸਾਰਿਆਂ ਨੂੰ ਧੰਨਵਾਦ ਕਰਦਾ, ਸਾਰਿਆਂ ਦਾ ਸਿਰ ਝੁਕਦਾ ਮੇਰਾ ਸਾਰਿਆਂ ਅੱਗੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ, ਚਾਹੇ ਡਾਇਰੈਕਟ, ਚਾਹੇ ਇਨਡਾਇਰੈਕਟ, ਚਾਹੇ ਫਿਜ਼ੀਕਲੀ, ਚਾਹੇ ਫਾਈਨੈਂਸ਼ੀਅਲੀ ਜਾਂ ਉਹਨਾਂ ਦੀ ਟੀਮ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਰੀ ਮਿਊਜ਼ਿਕ ਇੰਡਸਟਰੀ Punjab ਦੇ ਨਾਲ ਖੜੀ ਹੈ।
ਜੀ।
ਔਰ ਇੱਕ ਹੋਰ ਵੱਡੀ ਗੱਲ ਹੈ, ਸਾਡੇ ਹਰਿਆਣੇ ਤੋਂ ਜਿਹੜਾ ਸਾਡਾ ਭਾਈਚਾਰਾ ਕਿਸਾਨੀ ਅੰਦੋਲਨ ਦੇ ਵਿੱਚ ਬਣਿਆ ਸੀਗਾ,
ਜੀ,
ਹਰਿਆਣੇ ਤੋਂ ਅ, ਡਟ ਕੇ ਸਾਡਾ ਛੋਟਾ ਭਰਾ ਨਾਲ ਖੜਾ ਹੈ Punjab ਦੇ। ਕਾਫੀ ਸਾਰੀ ਮੇਰੀ ਜਿਹੜਾ ਸਰਕਲ ਹੈ, ਸਾਡੀ ਟੀਮਾਂ ਨੇ ਹਰਿਆਣੇ ਤੋਂ ਕਈਆਂ, ਉਹ ਮੈਨੂੰ ਅਪਰੋਚ ਕਰਕੇ ਕੱਲ ਵੀ ਮੇਵਾਤ ਏਰੀਆ ਹਰਿਆਣਾ ਦਾ ਬਹੁਤ ਵੱਡੀ ਸਮੱਗਰੀ ਲੈ ਕੇ ਉਹਨਾਂ ਨੇ ਟਰੱਕ ਦਸ ਬਾਰਾਂ ਟਰੱਕ Punjab ਲਈ ਭੇਜੇ ਹੈ।
ਜੀ ਜੀ
ਅੱਜ ਤਕਰੀਬਨ ਪੰਜ ਸੌ ਪਰਿਵਾਰਾਂ ਦੇ ਲਈ ਗੱਦੇ, ਕੰਬਲ, ਵ- ਵੱਡੇ ਟੈਂਟ, ਰਾਸ਼ਨ, ਮੈਡੀਕਲ ਕਿੱਟਾਂ, ਸੈਨੀਟਰੀ ਪੈਡਸ, ਉਹ ਸਾਰਾ ਸਮਾਨ ਅੱਜ ਸੇਵਾ ਕੀਤੀ ਜਾ ਰਹੀ ਹੈ।
ਜੀ
ਔਰ ਮੈਨੂੰ ਬੜੀ ਖੁਸ਼ੀ ਤੇ ਮਾਣ ਹੁੰਦਾ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਹਰਿਆਣਾ Punjab ਸਾਡਾ ਭਾਈਚਾਰਾ ਬਣਿਆ ਸੀਗਾ, ਉਹ ਉਹ ਬਰਕਰਾਰ ਹੈ ਤੇ ਵੱਡਾ ਹੋ ਰਿਹਾ। ਹਰਿਆਣੇ ਤੋਂ ਬਹੁਤ ਸਾਰੀ ਹੈਲਪ ਆ ਰਹੀ ਹੈ। ਔਰ ਮੇਰੇ ਨਾਲ ਬੜੀ ਮਾਣਯੋਗ ਸ਼ਖਸੀਅਤ ਹੈ ਹਰਿਆਣੇ ਤੋਂ, ਹਰਸ਼ ਸ਼ਿਕਾਰਾ ਜੀ, ਬਹੁਤ ਵੱਡਾ ਨਾਂ ਹੈ, ਅੱਜ ਖਾਸ ਤੌਰ ਤੇ ਪਹੁੰਚੇ ਆ।
ਜੀ ਜੀ
ਮੈਂ ਚਾਹਾਂਗਾ ਦੋ ਸ਼ਬਦ ਉਹ ਇਸ ਭਾਈਚਾਰੇ ਲਈ, ਪਿਆਰ ਲਈ, ਹੈਲਪ ਲਈ ਤੁਹਾਨੂੰ ਕਹਿਣਗੇ।
ਜੀ
ਹਾਂਜੀ
ਜੀ ਬਾਈ ਜੀ ਪਲੀਜ਼।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
अ, किसान आंदोलन जिस टाइम हुआ रेशम पाजी, उस टाइम हमारा जो परिवार है हरियाणा Punjab का किसानी
ਹਾਂਜੀ।
ਜੀ
परिवार जो इसको बोलते हैं, वो दोबारा से एकत्रित हुआ, इकट्ठा हुआ।
ਜੀ ਹੂੰ
तेरह महीने हम वहां पे एक साथ रहे। वहां पे जो सेवाएं दी हरियाणा और Punjab ने मिलके, वही सेवाएं आज यहाँ पर जारी हैं।
ਜੀ
और सबसे बड़ी चीज ये है कि जो भाईचारा है वो बढ़ चढ़कर जो बाढ़ पीड़ित आदमी है उनके लिए आगे आ रहा है।
ਜੀ
हमारे गुरुओं ने, हमारे बड़ों ने, बुजुर्गों ने जो हमारे को सिखाया है, उसी परंपरा को लेके हम आगे चल रहे हैं।
ਜੀ
और बड़ा अच्छा ये लग रहा है कि हमारे को हाथ जोड़ जोड़ के लोगों को ये बोलना पड़ रहा है हरियाणा के अंदर कि आप सामान को रोको।
ਜੀ ਹੂੰ
जो राहत सामग्री वो काफी मात्रा में यहाँ पहुंच चुकी है।
ਜੀ ਜੀ
जितने जो भी यहाँ पीड़ित हैं उनके पास वो राहत सामग्री काफी मात्रा में है। ये बोल बोल के लोगों को इसलिए रखवाया गया है। और सबसे अच्छी बात यह है, हम सुख में इकट्ठे हों या ना हों, हम दुख में एकत्रित जरूर होते हैं।
ਜੀ ਹੂੰ
यही हमारी खूबसूरती है, यही हमारे गुरुओं ने, ये हमारे पूर्वजों ने सिखाया है।
ਬਿਲਕੁਲ
ਅਹ ਜੈਸੇ ਹਰਿਆਣਾ Punjab ਭਾਈਚਾਰੇ ਦੀ ਆਪਾਂ ਗੱਲ ਕਰਦੇ ਹਾਂ, ਅੱਜ ਇੱਕ ਖੂਬਸੂਰਤ ਗੱਲ ਹੈ, ਹਿੰਦੂ, ਸਿੱਖ ਤੇ ਮੁਸਲਿਮ,
ਬਿਲਕੁਲ ਰੇਸ਼ਮ ਜੀ। ਮੁਸਲਿਮ, ਕਿਆ ਬਾਤ ਹੈ ਜੀ,
ਮੁਸਲਿਮ।
ਇਹ ਬਾਬੇ ਨਾਨਕ ਨੇ ਜਿਹੜੇ ਰਸਤੇ ਤੇ ਸਾਨੂੰ ਚਲਾਇਆ ਸੀ ਜਾਂ ਜਿਹੜੇ ਚਾਰ ਦਰਵਾਜ਼ੇ ਹਰਮੰਦਰ ਸਾਹਿਬ ਦੇ ਸਾਰਿਆਂ ਲਈ ਖੋਲੇ ਸੀਗੇ, ਅੱਜ ਚਾਹੇ ਸਾਡੇ ਤੇ ਦੁੱਖ ਦੀ ਘੜੀ ਹੈ, ਭੀੜ ਹੈ, ਹਿਦਾਇਤ ਖਾਨ ਕਮਾਂਡੋ ਜੀ, ਇਹ ਬਹੁਤ ਵੱਡਾ ਨਾਂ ਹੈ, ਇਹ ਆਪਣੇ ਪੂਰੇ ਕਾਫਲੇ ਦੇ ਨਾਲ ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਦੀਆਂ ਟੀਮਾਂ, ਇਹਨਾਂ ਨੇ ਹੈੱਡ ਆਫਿਸ ਲੁਧਿਆਣੇ ਦੇ ਵਿੱਚ ਬਣਾਇਆ, ਚਾਰੇ ਪਾਸੇ ਟਰੱਕ ਭੇਜ ਰਹੇ ਨੇ।
ਬਿਲਕੁਲ, ਕਿਆ ਬਾਤ ਹੈ। ਹੂੰ ਜੀ ਜੀ ਜੀ।
ਅੱਜ ਵੀ ਬਹੁਤ ਵੱਡੀ ਰਾਹਤ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਮੈਂ ਜਿੱਥੇ ਤੁਹਾਨੂੰ ਆ ਦੇਖੋ ਸਲੂਟ ਕਰਦਾ, ਉੱਥੇ ਮੇਰਾ ਸਿਰ ਵੀ ਝੁਕਦਾ ਤੁਹਾਡੀ ਸੇਵਾ ਦੇ ਮੂਹਰੇ।
ਵਾਹਿਗੁਰੂ
ਤੁਹਾਡੀ ਇੱਕ ਰੀਲ ਸਾਡੇ New Zealand ਦੇ ਪੰਜਾਬੀਆਂ ਦੇ ਵਿੱਚ ਬੜੀ ਵਾਇਰਲ ਹੋ ਰਹੀ ਹੈ। ਮਾਤਾ ਜੀ ਪਾਣੀ ਪੀ ਰਹੇ ਹੈ, ਉਹਨਾਂ ਦੇ ਹੱਥ ਕੰਬ ਰਹੇ ਹੈ, ਤੁਸੀਂ ਬਾਪੂ ਉਹਨਾਂ ਨੂੰ ਜੱਫੀ ਵੀ ਪਾਈ। ਹਾਲਾਤ ਜਿਵੇਂ ਦੇ ਮਰਜ਼ੀ ਹੈ, ਪਰ ਰੇਸ਼ਮ ਅਨਮੋਲ ਅੱਜ ਵੀ ਪੰਜਾਬੀਅਤ ਦੇ ਨਾਲ ਖੜੇ ਆ। ਅਸੀਂ ਬਹੁਤ ਤੁਹਾਨੂੰ ਸਲੂਟ ਕਰਦੇ ਹਾਂ, ਸਾਡਾ ਸਿਰ ਝੁਕਦਾ ਕਿ ਤੁਸੀਂ ਪੰਜਾਬੀਆਂ ਨੂੰ ਇੰਨਾ ਪਿਆਰ ਦਿੰਦੇ ਹੋ। ਰੇਸ਼ਮ ਜੀ, ਹਾਲਾਤ, ਤਾਜ਼ਾ ਹਾਲਾਤ ਕੀ ਆ? ਪਾਣੀ ਕੁਝ ਉਤਰਿਆ? ਮੌਸਮ ਕਿਵੇਂ ਦਾ? ਲੋਕਾਂ 'ਚ ਕਿਵੇਂ ਦੀ ਹੁਣ ਇਸ ਟਾਈਮ ਸਰਗਰਮੀ ਚੱਲ ਰਹੀ ਹੈ?
ਪਾਣੀ ਉਤਰ ਚੁੱਕਿਆ ਜੀ, ਵਿੱਚ ਵਿੱਚ ਮੀਂਹ ਪੈਂਦਾ ਸੀਗਾ ਹੋਰ ਉਹਦੇ ਕਰਕੇ ਜਿਹੜੇ ਘਰ ਡੁੱਬੇ ਹੋਏ ਨੇ, ਜਿਨ੍ਹਾਂ ਘਰਾਂ ਦੇ ਹਾਲਾਤ ਮਾੜੇ ਨੇ, ਐਕਚੁਅਲੀ ਅਸਲੀ ਪਾਣੀ ਉਤਰਨ ਤੋਂ ਬਾਅਦ ਪ੍ਰੋਬਲਮ ਲੰਬੀ ਚੱਲਣੀ ਹੈ।
ਜੀ, ਲੰਬੀ ਚੱਲਣੀ ਹੈ। ਬਿਲਕੁਲ
ਕਈਆਂ ਦੇ ਖੇਤਾਂ ਦੇ ਵਿੱਚ ਗਾਦ ਪਈ ਹੋਈ ਹੈ, ਉਹ ਵੀ ਆਪਾਂ ਕਢਾਉਣੀ ਹੈ।
ਜੀ। ਜੀ।
ਔਰ ਕਈਆਂ ਦੇ ਘਰੇ ਜਿਨ੍ਹਾਂ ਦੀ ਕਣਕ ਭਿੱਜ ਗਈ ਹੈ ਨਾ, ਲੰਬਾ ਰਾਸ਼ਨ ਚਾਹੀਦਾ।
ਜੀ।
ਆਪਾਂ ਟਰਾਈ ਕਰ ਰਹੇ ਹਾਂ, ਬੀ ਕੇ ਯੂ ਸ਼ਹੀਦ ਭਗਤ ਸਿੰਘ ਦੀ ਸਾਡੀ ਕਿਸਾਨ ਯੂਨੀਅਨ ਹੈ, ਆਪਾਂ ਦਸ ਹਜ਼ਾਰ ਕੁਇੰਟਲ ਕਣਕ ਦਾ ਟੀਚਾ ਰੱਖਿਆ, ਉਹ ਪਲਾਨ ਕਰਾਂਗੇ ਅੱਗੇ ਇਕੱਤਰਿਤ ਕਰਕੇ ਲੰਬੇ ਟਾਈਮ ਲਈ, ਤਾਂ ਕਿ ਆਪਾਂ ਸਾਰਿਆਂ ਨੂੰ ਰਾਸ਼ਨ ਦੇ ਸਕੀਏ।
ਜੀ। ਜੀ।
मेवात की हर मस्जिद में ऐलान हो गया और एक इंकलाब की तरफ से ऐसा ऐलान हुआ कि आज हमारे Punjab के उन मर्दानों जिन्होंने दुनिया को खिदमत सिखाई थी, आज वो खिदमत के लिए तैयार, उनको जरूरत है आज।
ਜੀ।
तो ये पूरा मेवात की हर मस्जिद में ऐलान हुआ।
ਜੀ।
हमारा बच्चा बच्चा आज ग्राउंड पे है।
ਜੀ।
सैकड़ों गाड़ियां हमारी आ चुकी है, सैकड़ों गाड़ियां हमारी स्टोर होने जा रही है ludhiana, और सैकड़ों गाड़ी हमने रोक रखी है ताकि बीस दिन बाद जमींदार आ जाए, सारी हम सेवा दे सके।
ਜੀ। ਜੀ।
साथियों, हमारे पास इतना माल मटेरियल आ रहा है मेवात से कि हम यहाँ किस तरह डिस्ट्रीब्यूट करें, अभी हम उस चीज में असमंजस में है साथियों।
ਦੇਖੋ, ਵੈਸੇ ਤਾਂ ਸਾਰੀਆਂ ਸੰਸਥਾਵਾਂ, ਸਾਰੇ ਸਮਾਜ ਸੇਵੀ ਔਰ ਸਰਕਾਰ ਆਪਣਾ I think best effort ਕਰ ਰਹੇ ਹੈ, ਪਰ ਮੁਸੀਬਤ ਇੰਨੀ ਵੱਡੀ ਹੈ ਕਿ ਉਹ ਸਾਰੇ ਐਫਰਟ ਸਾਨੂੰ ਛੋਟੇ ਲੱਗ ਰਹੇ ਹੈ।
ਹੂੰ। ਜੀ। ਹੂੰ।
ਸਰਕਾਰ ਤੇ ਸੈਂਟਰ ਸਰਕਾਰ ਨੂੰ ਸਾਡੇ ਗੁਜ਼ਾਰਿਸ਼ ਹੈ ਕਿ ਜਿਹੜਾ ਰਾਸ਼ਨ ਪਾਣੀ ਹੈ, ਆਪਾਂ ਸਾਰਿਆਂ ਨੇ ਬਹੁਤ ਹੋ ਚੁੱਕਿਆ ਰਾਸ਼ਨ ਪਾਣੀ, ਛੋਟੀ ਹੈਲਪ ਹੈ, ਖਾਣਾ ਪੀਣਾ ਇਹ ਸਾਰਾ Punjab ਦੇ ਦਿਲ ਬਹੁਤ ਵੱਡੇ ਆ ਲੋਕਾਂ ਦੇ, ਤੇ ਉਹ ਲੋਕਾਂ ਕੋਲ ਪਹੁੰਚ ਚੁੱਕਿਆ ਹੈ ਤੇ ਪਹੁੰਚ ਰਿਹਾ, ਮੱਝਾਂ ਦੇ ਪੱਠੇ ਵੀ ਪਹੁੰਚ ਰਿਹਾ।
ਜੀ। ਜੀ। ਜੀ।
ਸਭ ਤੋਂ ਵੱਡੀ ਪ੍ਰੋਬਲਮ ਹੈ ਜਿਨ੍ਹਾਂ ਦੇ ਘਰ ਟੁੱਟ ਗਏ ਜਾਂ ਡੁੱਬ ਗਏ, ਜਿਨ੍ਹਾਂ ਦੇ ਘਰੇ ਕੱਖ ਨਹੀਂ ਰਿਹਾ, ਉਹਨਾਂ ਲੋਕਾਂ ਦੇ ਸਰਵਾਈਵਲ ਲਈ ਸੈਂਟਰ ਸਰਕਾਰ ਔਰ ਸਾਡੀ ਜਿਹੜੀ ਸੂਬਾ ਸਰਕਾਰ ਹੈ, ਇਹ ਇੱਕ ਵੱਡਾ ਪੈਕੇਜ ਐਲਾਨੇ।
ਜੀ। ਜੀ।
ਤੇ ਦੂਜੀ ਹੈ ਗਰਦੌਰੀ ਕਰਕੇ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ, ਉਹਨਾਂ ਦਾ ਮੁਆਵਜ਼ਾ, ਉਹ ਵੱਡੇ ਕੰਮ ਨੇ, ਉਹ ਸਾਡੀਆਂ ਸਰਕਾਰਾਂ ਹੀ ਕਰ ਸਕਦੀਆਂ ਨੇ ਉਹਨੂੰ।
ਜੀ।
ਇੱਕ ਤਾਂ ਕਿਸਾਨਾਂ ਲਈ ਛੇਤੀ ਤੋਂ ਛੇਤੀ ਮੁਆਵਜ਼ਾ ਜਿਨ੍ਹਾਂ ਦੀ ਫਸਲ ਡੁੱਬ ਗਈ, ਇੱਕ ਜਿਨ੍ਹਾਂ ਦੇ ਜਮਾਂ ਹੀ ਘਰ ਟੁੱਟ ਗਏ ਜਾਂ ਡੁੱਬ ਗਏ, ਉਹਨਾਂ ਦੀ ਇੱਕ ਲਿਸਟ ਬਣਾ ਕੇ ਸਰਕਾਰ ਉਹਨਾਂ ਨੂੰ ਇੱਕ ਵੱਡਾ ਪੈਕੇਜ ਦੇਵੇਗੀ ਤਾਂ ਬਹੁਤ ਵਧੀਆ ਗੱਲ ਹੋਵੇ।
ਜੀ। ਜੀ। ਜੀ।
ਹਾਂਜੀ,
ਅਨਮੋਲ ਜੀ, ਅ, New Zealand ਦੇ Punjabi ਵੀ ਕਾਫੀ ਫੰਡ ਰੇਜ਼ ਕਰ ਰਹੇ ਹੈ ਕਿ ਫੰਡ ਰੇਜ਼ਿੰਗ ਹੋਣੀ ਚਾਹੀਦੀ ਹੈ ਤੇ ਉੱਥੇ ਕੋਈ ਪੈਸੇ ਦਿੱਤੇ ਜਾਣ ਤਾਂ ਕਿ ਕਿਸਾਨਾਂ ਨੂੰ, ਸਾਡੇ ਭਾਈਚਾਰੇ ਨੂੰ ਡੰਗਰ ਵੱਛੇ ਦੀ ਜਿਹੜੀ ਪ੍ਰੋਬਲਮ ਨਾ ਆਵੇ।
ਇੱਕ ਤੁਸੀਂ ਮੇਰੇ ਗੱਲ ਯਾਦ ਆ ਗਈ, ਰਹਿ ਗਈ ਸੀ, ਕਈਆਂ ਦੇ ਬਾਈ ਡੰਗਰ ਮਰ ਗਏ ਨੇ ਬੰਨੇ ਬਣਾਏ ਕਿੱਲਿਆਂ ਦੀ, ਉਹਨਾਂ ਨੂੰ ਟਾਈਮ ਹੀ ਨਹੀਂ ਲੱਗਿਆ, ਉਹਨਾਂ ਦੀ ਗੱਠ ਖੋਲ੍ਹਦੀ ਏ, ਪਾਣੀ ਇੰਨਾ ਜ਼ਿਆਦਾ ਆ ਗਿਆ ਸੀਗਾ।
ਜੀ। ਜੀ। ਜੀ।
ਉਹਨਾਂ ਨੂੰ ਜ਼ਿਆਦਾ ਨਹੀਂ, ਜਿਹੜਾ ਦੁੱਧ ਤੇ ਜਿਹਦੀ ਰੁਜ਼ਗਾਰ ਦਾ ਸਾਧਨ ਹੀ ਦੁੱਧ ਹੈ, ਜ਼ਿਆਦਾ ਨਹੀਂ ਉਹਨੂੰ ਆਪ ਪੀਣ ਲਈ ਇੱਕ ਮੱਝ ਆਪਾਂ ਕੋਸ਼ਿਸ਼ ਕਰਾਂਗੇ, ਉਹ ਵੀ ਸਰਕਾਰਾਂ ਨੂੰ ਦੇਖਣਾ ਚਾਹੀਦਾ, ਆਪਾਂ ਵੀ ਕੋਸ਼ਿਸ਼ ਕਰ ਰਹੇ ਹਾਂ ਸਾਰੇ ਕਿ ਜ਼ਿਆਦਾ ਨਹੀਂ ਇੱਕ ਜਿਹਦੇ ਡੰਗਰ ਮਰ ਗਏ, ਜ਼ਿਆਦਾ ਨਹੀਂ ਇੱਕ ਗਾਂ ਜਾਂ ਮੱਝ ਘੱਟ ਤੋਂ ਘੱਟ ਉਹ ਦੁੱਧ ਤਾਂ ਪੀ ਸਕੇ, ਚਾਹ ਤਾਂ ਪੀ ਸਕੇ, ਇਸ ਚੀਜ਼ ਦੀ ਵੀ ਹੈਲਪ ਕਰਨ ਦੀ ਜ਼ਰੂਰਤ।
ਜੀ। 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 ਜੀ।
ਅਹ ਜਿੰਨੇ ਸਾਡੇ ਐਨ ਆਰ ਆਈ ਭਰਾ ਹੈ, ਚਾਹੇ ਉਹ New Zealand ਹੈ, ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਜਿੱਥੇ ਵੀ ਹੈ, ਉਹ ਆਪਣਾ ਇਲਾਕਾ, ਆਪਣਾ ਪਿੰਡ ਜਾਂ ਕੁਝ ਘਰ ਨਾ ਜੇ ਗੋਦ ਲੈ ਲੈਣ, ਹੈ ਨਾ, ਲੋ ਜੀ ਵੀ ਮੇਰੇ ਪਿੰਡ ਦੀ ਤੁਸੀਂ ਇਕੱਠੇ ਹੋ ਕੇ ਉੱਥੇ ਅਮਰੀਕਾ, ਕੈਨੇਡਾ ਜਿੱਥੇ ਵੀ ਬੈਠੇ ਹੋ, ਇਕੱਠੇ ਹੋ ਕੇ ਕਿਸੇ ਪਿੰਡ ਦੀ ਜ਼ਿੰਮੇਵਾਰੀ ਲੈ ਲਓ, ਦੋ ਚਾਰ ਘਰਾਂ ਦੀ ਜ਼ਿੰਮੇਵਾਰੀ ਲੈ ਲਓ ਵੀ ਇਹਨਾਂ ਦਾ ਸਰਵਾਈਵਲ ਆਪਾਂ ਹੈਲਪ ਕਰਾਂਗੇ।
ਜੀ, ਬਿਲਕੁਲ ਠੀਕ ਹੈ।
ਤਾਂ ਇਹ ਸਭ ਤੋਂ ਵਧੀਆ ਤਰੀਕਾ ਇੱਕ।
ਜੀ।
ਬਾਕੀ ਚਲੋ ਸਰਕਾਰਾਂ ਆਪਾਂ ਸਾਰੇ ਲੱਗੇ ਹੋਏ।
ਰੇਸ਼ਮ ਜੀ, ਉਹ ਮਾਤਾ ਜੀ ਵਾਲਾ ਸੀਨ ਕਿਵੇਂ ਦੇਖਿਆ ਤੁਸੀਂ? ਉਦੋਂ ਕਿਸ਼ਤੀ ਵਿੱਚ ਸੀ, ਤੁਹਾਨੂੰ ਕਿਸੇ ਨੇ ਹੱਥ ਮਾਰਿਆ, ਤੁਹਾਨੂੰ ਫੋਨ ਆਂਦਾ, ਕੀ ਮਾਹੌਲ ਕੀ ਬਣਿਆ ਤੁਹਾਡੇ ਨਾਲ ਉੱਥੇ?
ਉਹ ਤਾਂ ਬਾਈ ਮੈਨੂੰ ਹੁਣੇ ਵੀ ਰੋਣਾ ਆ ਜਾਂਦਾ। ਉਹ ਪਤਾ ਨਹੀਂ ਕੀ ਹੋਇਆ ਕੀ ਨਹੀਂ ਜੋ।
ਹੂੰ। ਮੈਂ ਅੰਡਰਸਟੈਂਡ ਕਰਦਾ ਜਿਹੜੇ ਹਾਲਾਤਾਂ ਵਿੱਚ ਤੁਸੀਂ ਉੱਥੇ ਹੈਗੇ ਹੋ, ਤੁਸੀਂ ਭਾਵੁਕ ਵੀ ਹੋ ਰਹੇ ਹੋ, ਮੈਂ ਅੰਡਰਸਟੈਂਡ ਕਰਦਾ, ਕਿਉਂ ਕਰਕੇ ਸਾਡੇ ਵੀ ਇੱਥੇ ਪੰਜਾਬੀਆਂ ਦੇ ਹਿਰਦੇ ਜਿਹੜੇ ਆ ਵਲੂੰਧਰੇ ਜਾ ਰਹੇ ਆ, ਪੰਜਾਬੀਅਤ ਇਸ ਟਾਈਮ ਬੜੀ ਮੁਸ਼ਕਲ ਦੇ ਵਿੱਚ ਚੱਲ ਰਹੀ ਹੈ। ਮਾਹੌਲ ਕੀ ਬਣ ਗਿਆ ਜਦੋਂ ਕਿਸ਼ਤੀ ਸੀ ਤੁਸੀਂ ਉੱਥੇ?
ਜਦੋਂ ਉਹਨਾਂ ਨੂੰ ਦੇਖਿਆ, ਦੋ ਤਿੰਨ ਦਿਨ ਤੋਂ ਥੱਲੇ ਪਾਣੀ ਭਰਿਆ, ਉਹਨਾਂ ਦੇ ਗੋਡੇ ਕੰਮ ਨਹੀਂ ਕਰਦੇ, ਹਾਰਟ ਪੇਸ਼ੈਂਟ ਹੈ, ਦੋਵੇਂ ਬਜ਼ੁਰਗ ਨੇ।
ਜੀ। ਜੀ ਜੀ।
ਕਿੱਦਾਂ ਉਹਨਾਂ ਨੇ ਹਨਾ ਸਮਾਨ ਉੱਤੇ ਚੜਾਇਆ ਹੋਏਗਾ, ਜਿਹੜੇ ਆਪ ਮਤਲਬ ਇੰਨੇ ਦੁੱਖ ਦੇ ਵਿੱਚ ਨੇ।
ਜੀ।
ਨਾ ਪੀਣ ਦਾ ਪਾਣੀ ਹੈ, ਨਾ ਲਾਈਟ ਹੈ, ਹਨੇਰਾ ਹੈ, ਮੱਛਰ ਖਾ ਰਹੇ ਹੈ, ਖਾਣ ਦੀ ਰੋਟੀ ਨਹੀਂ ਘਰ ਦੇ ਵਿੱਚ।
ਹੂੰ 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 ਜੀ ਜੀ।
ਉਹ ਦੇਖ ਕੇ
ਹੌਸਲਾ ਰੱਖੋ ਤੁਸੀਂ, ਹੌਸਲਾ ਰੱਖੋ, ਤੁਸੀਂ ਬੜੇ ਹੌਸਲੇ ਵਾਲੇ ਹੋ, ਤੁਹਾਨੂੰ ਦੇਖ ਕੇ ਬੜੇ ਲੋਕਾਂ ਨੂੰ ਹੌਸਲਾ ਮਿਲਣਾ। ਤੁਹਾਡਾ ਹੌਸਲਾ ਸਾਨੂੰ ਬਹੁਤ ਚਾਹੀਦਾ, ਤਾਂ ਹੀ ਅਸੀਂ New Zealand ਬੈਠ ਕੇ ਤੁਹਾਡੇ ਨਾਲ Punjab 'ਚ ਅੱਜ ਗੱਲ ਕਰ ਰਹੇ ਹਾਂ।
ਉਦੋਂ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਵੀ ਰੱਬਾ ਸਾਡੀ ਜਾਨ ਲੈ ਲੈ, ਕਿਸੇ ਨੂੰ ਇੰਨਾ ਮਜਬੂਰ ਨਾ ਕਰ ਘੱਟ ਤੋਂ ਘੱਟ ਕਿ ਬੰਦਾ ਹੈਲਪਲੈਸ ਹੈ, ਕਰੇ ਤਾਂ ਕੀ ਕਰੇ।
ਜੀ ਜੀ
ਤਿੰਨ ਦਿਨ ਤੋਂ ਰੋਟੀ ਨਹੀਂ, ਪਾਣੀ ਨਹੀਂ, ਚਲੋ ਰੋਟੀ ਦੂਰ ਦੀ ਗੱਲ ਹੈ, ਪਾਣੀ ਹੋਵੇ ਬੰਦੇ ਕੋਲ। ਹੁਣ ਲਾਈਟ ਭੱਜ ਗਈ ਹੈ, ਮੋਟਰਾਂ ਚੱਲ ਨਹੀਂ ਰਹੀਆਂ, ਪੀਣ ਤੱਕ ਦਾ ਪਾਣੀ ਨਹੀਂ ਹੈਗਾ।
ਜੀ। ਹੂੰ
ਤਾਂ ਉਹ ਕਈ ਘਰਾਂ ਦੇ ਜਿਹੜੇ ਹਾਲਾਤ ਸੀਗੇ ਚਾਰ ਪੰਜ ਦਿਨ, ਉਹ ਬੜੇ ਕ੍ਰਿਟੀਕਲ ਸੀਗੇ। ਉਹਨੇ ਬੜਾ, ਮੈਂ ਜਦੋਂ ਵੀ ਯਾਦ ਕਰਦਾ ਹਾਂ ਜਾਂ ਉਹ ਵੀਡੀਓ ਮੇਰੇ ਮੂਹਰੇ ਆਉਂਦੀ ਹੈ ਤਾਂ ਉਦੋਂ ਬੜਾ ਦੁੱਖ ਹੁੰਦਾ।
ਜੀ। Punjab ਹਮੇਸ਼ਾ ਸਾਰੇ ਸੂਬਿਆਂ ਨਾਲ ਖੜਿਆ ਰਿਹਾ ਹੈ। ਹਿੰਦੁਸਤਾਨ ਦੇ ਕਿਸੇ ਵੀ ਕੋਨੇ 'ਚ ਬਿਪਤਾ ਭੀੜ ਪਈ ਹੈ ਕਿ ਉਹ ਵੀ ਸਾਡੇ ਤੱਕ ਕੋਈ ਕਰਨਾਟਕਾ, ਕੋਈ ਗੁਜਰਾਤ, ਕੋਈ ਮਰਾਠੀ, ਬੰਬੇ, ਉਹਨਾਂ ਵੱਲੋਂ ਵੀ ਕੋਈ ਆਪਾਂ ਨੂੰ ਸਹਾਇਤਾ ਪਹੁੰਚੀ ਹੈ?
ਸਪੈਸ਼ਲੀ ਕਿਸਾਨ ਜਿੱਥੇ ਵੀ ਨੇ, ਉਹ ਚਾਹੇ ਯੂਪੀ ਚ ਹੈ, ਰਾਜਸਥਾਨ ਚ ਹੈ, ਜਿਹੜਾ ਸਾਡਾ ਭਾਈਚਾਰਾ ਬਣਿਆ ਸੀ ਉਹ ਹਰ ਪਾਸੇ ਤੋਂ ਟਰਾਈ ਕਰ ਰਹੇ ਹੈ, ਹੈਲਪ ਕਰ ਰਹੇ ਹੈ।
ਜੀ ਜੀ।
ਹਰਿਆਣਾ ਸਭ ਤੋਂ ਵੱਡੇ ਲੈਵਲ ਤੇ ਇਹ ਕਢਾ ਕੇ ਅੱਜ ਖੜਿਆ।
ਜੀ।
ਹਜੇ ਮੈਂ ਸਾਰੀ ਰਾਤ ਸੁੱਤਾ ਨਹੀਂ, ਤਿੰਨ ਕਾਫਲੇ ਆ ਰਹੇ ਆ ਜਿਹੜੇ ਉਹਨਾਂ ਚੋਂ ਤੀਹ ਪੈਂਤੀ ਟਰਾਲੀਆਂ ਨੇ ਬਾਈ। ਪਰ ਹਰਿਆਣੇ ਤੋਂ ਸਭ ਤੋਂ ਵੱਧ ਸਪੋਰਟ ਆ ਰਹੀ ਹੈ। ਪਰ ਕਿਸਾਨ ਜਿੱਥੇ ਵੀ ਹੈ, ਉਹ ਰਾਜਸਥਾਨ ਦੇ ਆ, ਯੂਪੀ ਦੇ ਆ, ਉਹ ਵੀ ਹੈਲਪ ਭੇਜ ਰਹੇ ਆ। ਹਾਂਜੀ
ਜੀ। ਰੇਸ਼ਮ ਸਿੰਘ ਅਨਮੋਲ ਵੀਰ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਜਿਹੜੇ ਤਾਜ਼ਾ ਤਰੀਨ ਹਾਲਾਤ ਹੈ ਦੱਸੇ। ਇੱਥੇ ਅਸੀਂ ਇੱਥੇ ਬਾਈ ਬਿੰਦਰ ਮਾਨ ਜੀ ਦਾ, ਜਿਹੜੇ ਬਹੁਤ ਵੱਡੇ ਲਿਖਾਰੀ ਨੇ, ਤੇ ਉਹਨਾਂ ਦੇ ਨਾਲ ਜਿਹੜੇ ਸਾਡੇ ਅਨਮੋਲ ਵੀਰ ਹੋਣੀ ਸਾਡੇ ਨਾਲ ਜੁੜੇ ਪਏ ਨੇ, ਨਿਰਮਲ ਸਿੰਘ ਦਾ ਵੀ ਅਸੀਂ ਬਹੁਤ thanks ਕਰਾਂਗੇ ਜਿਨ੍ਹਾਂ ਨੇ ਗੱਲਬਾਤ ਸਾਡੀ ਕਰਾਈ। ਤੇ ਕੁਝ ਹੋਰ ਸਾਡੇ New Zealand ਦੇ ਪੰਜਾਬੀਆਂ ਨੂੰ ਬਾਈ ਜੀ ਕਹਿਣਾ ਚਾਹੁੰਦੇ ਹੋ?
ਭਾਈ ਇੱਕ ਤਾਂ ਮੈਂ thanks ਕਰਦਾ ਵੱਡੇ ਬ੍ਰਦਰ ਡਾਕਟਰ ਨਿਰਮਲ ਸਿੰਘ, ਮੇਰੇ ਵੱਡੇ ਭਰਾ ਨੇ, ਮੇਰੇ ਪਿਓ ਦੀ ਤਰ੍ਹਾਂ ਨੇ।
ਜੀ ਜੀ
ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ, ਮੈਂ ਤਿੰਨ ਸਾਲ ਦਾ ਸੀ।
ਜੀ।
ਇੱਕ ਮੇਰਾ ਭਰਾ ਇੰਗਲੈਂਡ ਦਾ ਸਿਟੀਜ਼ਨ ਐਡਵੋਕੇਟ ਸਰਵਣ ਸਿੰਘ।
ਜੀ।
ਮੈਨੂੰ ਮੇਰੇ ਭਰਾਵਾਂ ਨੇ ਕਿਹਾ ਵੀ ਫੈਮਿਲੀ ਦੀ, ਪਰਿਵਾਰ ਦੀ ਸਾਰੀਆਂ ਟੈਨਸ਼ਨਾਂ ਛੱਡ ਦੇ, ਆਪਾਂ ਹੈਗੇ ਆ ਘਰੇ, ਤੇ ਤੂੰ ਸੇਵਾ 'ਚ ਡਟਿਆ ਰਹਿ।
ਜੀ ਹੂੰ।
ਇੱਕ ਤਾਂ ਉਹਨਾਂ ਦਾ ਧੰਨਵਾਦ ਹੈ।
ਜੀ।
ਔਰ ਕਈ ਬਜ਼ੁਰਗਾਂ ਨੂੰ ਪਾਣੀ 'ਚ ਡੁੱਬਦੇ ਹੋਇਆਂ ਨੂੰ ਘਰੇ ਜਾਂਦੇ ਸੀ, ਕਹਿੰਦੇ ਬਾਈ ਯਾਰ ਪਹਿਲਾਂ ਚਾਹ ਪਾਣੀ ਛਕੋ, ਕੀ ਸੇਵਾ ਕਰੀਏ।
ਹੂੰ, ਚੜ੍ਹਦੀ ਕਲਾ 'ਚ ਹੈ।
ਇਹ ਜਿਹੜਾ ਜਜ਼ਬਾ ਹੈ, ਇਹ ਚੜ੍ਹਦੀ ਕਲਾ ਹੈ ਨਾ।
ਹਾਂ।
ਘਰ ਡੁੱਬਿਆ ਹੋਇਆ ਹੈ, ਮਾੜੇ ਹਾਲਾਤ ਨੇ, ਚਿਹਰੇ ਤੇ ਸਮਾਈਲ ਹੈ, ਕਈ ਮਾਤਾਵਾਂ ਮਿਲੀਆਂ ਨੇ, ਕਹਿੰਦੀ ਪੁੱਤ ਦੱਸੋ ਕੀ ਸੇਵਾ ਕਰੀਏ ਤੁਹਾਡੀ, ਹੈ ਨਾ।
ਜੀ। ਜੀ। ਜੀ।
ਮਤਲਬ ਇਹ ਜਜ਼ਬਾ ਜਿਹੜੇ ਨਿਕਲ ਕੇ ਆਇਆ, ਸਾਰੇ ਇਕੱਠੇ ਹੋਏ ਆ, ਭਾਈਚਾਰਾ ਹੋਰ ਕਾਇਮ ਹੋਇਆ, ਜਿਹੜਾ ਰਸਤਾ ਸਾਨੂੰ ਬਾਬੇ ਨਾਨਕ ਨੇ ਇੱਕ ਓੰਕਾਰ ਦਾ ਵਿਖਾਇਆ ਸੀ।
ਜੀ ਜੀ।
ਜਾਂ ਕੋਈ ਬੋਲੇ ਰਾਮ ਰਾਮ, ਕੋਈ ਅੱਲਾ ਹੈ, ਕੋਈ ਸੇਵਾ ਗੁਸਾਈਆਂ, ਕੋਈ ਖੁਦਾ ਹੈ, ਹੈ ਨਾ। ਉਹ ਰਸਤਾ ਜਿਹੜਾ ਗੁਰਬਾਣੀ ਨੇ ਸਾਨੂੰ ਦਿਖਾਇਆ ਹੈ।
ਜੀ ਜੀ। ਬਹੁਤ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਜੀ। ਸਾਡੇ ਅ, ਰੇਡੀਓ ਸਾਡੇ ਦੀ ਟੀਮ ਵੱਲੋਂ ਕਮਾਂਡੋ ਸਾਹਿਬ ਖੜੇ ਆ ਪਿੱਛੇ, ਸਰਦਾਰ ਜੀ ਵੀ ਨੀਲੀ ਪਗੜੀ 'ਚ ਪਹੁੰਚੇ ਆ, ਤੁਹਾਡਾ ਵੀ ਬਹੁਤ ਧੰਨਵਾਦ। ਇਹ ਭਾਈਚਾਰਕ ਸਾਂਝ ਅਸੀਂ ਵੀ ਕਹਿੰਦੇ ਕਿ ਕਾਇਮ ਰਹਿਣੀ ਚਾਹੀਦੀ ਹੈ। ਅਸੀਂ ਚਾਹੇ ਆਪਣੇ Punjab ਤੋਂ ਦੂਰ ਆ ਗਏ ਆ, ਪਰ ਸਾਡਾ ਅੱਜ ਵੀ ਮਨ ਜਿਹੜਾ ਹੈਗਾ ਉਹ Punjab 'ਚ ਹੀ ਹੈ, ਦਿਲ ਸਾਡਾ Punjab 'ਚ ਹੀ ਹੈ। ਤੇ ਅਸੀਂ ਰੇਸ਼ਮ ਬਾਈ ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਬਣੇ, ਸਾਡੇ ਇੱਥੇ ਪੰਜਾਬੀਅਤ ਨੂੰ ਦੁਬਾਰਾ ਦੱਸਿਆ ਕਿ ਹਾਲਾਤ ਉੱਥੇ ਕਿਵੇਂ ਦੇ ਚੱਲ ਰਹੇ ਨੇ, ਤੇ ਉਸ ਤੋਂ ਬਾਅਦ ਵੀ ਜਿਹੜੀ ਸੇਵਾ ਦੀ ਲੋੜ ਪੈਣੀ ਹੈ ਅਸੀਂ ਦੁਬਾਰਾ ਵੀ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੇਕਰ ਪੋਸੀਬਲ ਹੋਇਆ ਤਾਂ। ਪਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਰੇਸ਼ਮ ਬਾਈ।
Thank you so much ਜੀ, ਤੁਹਾਡੇ ਚੈਨਲ ਦਾ ਨਾਮ ਬੜਾ ਵਧੀਆ ਹੈ, ਸਾਡੇ ਵਾਲਾ, ਇਹ ਤੁਹਾਨੂੰ ਕੰਪਲੀਮੈਂਟ ਮੈਂ ਦੇ ਰਿਹਾ, ਬਹੁਤ ਪਿਆਰਾ ਨਾਮ, ਬਹੁਤ ਅੱਛਾ, ਬਹੁਤ ਅੱਛਾ ਨਾਮ ਹੈ ਜੀ।
ਸਾਡੇ ਵਾਲਾ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ ਬਾਈ, ਧੰਨਵਾਦ ਬਾਈ।
Thank you so much.